ਜੋ ਤੇਰੇ ਤਿਵੈ ਤਿਉ ਹੋਵਣਾ। ਜਿਉ ਜਿਉ ਤੇਰਾ ਹੁਕਮ, ਤਿਵੈ ਤਿਉ ਹੋਵਣਾ। ਤੇਰੇ ਕੇ ਰੰਗ। ਜਪ ਜਪ ਤੁਧ ਨਿਰੰਕਾਰ।
ਸੋਰਠ ਮਹੱਲਾ ਨੌਵਾਂ। ਪ੍ਰੀਤਮ ਜਾਨ ਲੇਹੁ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਰਹਾਉ। ਪ੍ਰੀਤਮ ਜਾਨ ਲੇਹੁ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਕੇਰੈ।
ਫਰੀਡਮ ਫਾਈਟਰ ਸਰਦਾਰ ਵੀਰ ਸਿੰਘ ਦੀ ਧਰਮ ਪਤਨੀ ਬੀਬੀ ਸੁਰਜੀਤ ਕੌਰ ਦੇ ਵਰੀਨੇ ਦੇ ਭੋਗ 'ਤੇ ਅਸੀਂ ਇਕੱਠੇ ਹੋਏ ਹਾਂ। ਸਰਦਾਰ ਵੀਰ ਸਿੰਘ ਜੀ ਇੱਕ ਮਹਾਨ ਫਰੀਡਮ ਫਾਈਟਰ, ਕਵੀ ਸਨ, ਜਿਨ੍ਹਾਂ ਨੇ ਅੰਮ੍ਰਿਤਸਰ ਦੇ ਵਿੱਚ, ਸਾਰੇ ਹਿੰਦੁਸਤਾਨ 'ਚ ਬਹੁਤ ਨਾਂ ਕਮਾਇਆ। ਅੱਜ ਉਹਨਾਂ ਦੇ ਬੱਚੇ ਅ, ਸਰਦਾਰ ਅਮਰਜੀਤ ਸਿੰਘ ਭਾਟੀਆ, ਉਹਨਾਂ ਦੇ ਪੋਤਰੇ ਉਹਨਾਂ ਦੀ ਵਰੀਨੇ ਦੀ ਯਾਦ ਨੂੰ ਅੱਜ ਮਨਾ ਰਹੇ ਆ। ਮਨ ਬੜਾ ਖੁਸ਼ ਹੋਇਆ। ਜਿਹੜੇ ਬੱਚੇ ਆਪਣੇ ਮਾਪਿਆਂ ਨੂੰ ਯਾਦ ਰੱਖਦੇ ਆ, ਉਹਨਾਂ ਦੇ ਮਾਪੇ ਇਹਨਾਂ ਨੂੰ ਅਸੀਸਾਂ ਵੀ ਦੇਣਗੇ ਹਰ ਵਕਤ।
ਬਾਕੀ ਇਹਨਾਂ ਨੂੰ, ਭਾਟੀਆ ਸਾਹਿਬ ਨੂੰ ਤੇ ਇਹਨਾਂ ਦੇ ਅੱਗੇ ਅਰਦਾਸ ਕਰਦਾ ਕਿ ਇਹ ਵੀ ਜਿਸ ਤਰ੍ਹਾਂ ਇਹਨਾਂ ਦੇ ਮਾਪੇ ਮਾਂ ਪਿਓ ਵੀਰ ਸਿੰਘ ਹੋਣੀ, ਮਾਤਾ ਜੀ ਬਹੁਤ ਹੀ ਸੇਵਾ ਕੀਤੀ ਦੇਸ਼ ਦੀ, ਅਤੇ ਇਹ ਵੀ ਉਸ ਤਰ੍ਹਾਂ ਹੀ ਸੇਵਾ ਕਰਨਗੇ ਅਤੇ ਕਰ ਵੀ ਰਹੇ ਆ। ਇਹ ਜਰਨਲਿਸਟ ਹੈਗੇ ਆ ਅਤੇ ਆਟੋਮੈਟਿਕ ਸੇਵਾ ਹੋ ਜਾਂਦੀ ਆ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਵੀਰ ਸਿੰਘ ਵੀਰ ਪ੍ਰਸਿੱਧ ਪੰਜਾਬੀ ਕਵੀ ਤੇ ਸੁੰਦਰ ਸਿੰਘ ਦਾ ਪੋਤਰਾ ਹੋਣ ਦੇ ਨਾਲ ਨਾਲ ਸਮਾਜ ਸੇਵੀ ਵੀ, ਉਹਨਾਂ ਦੇ ਪਰਿਵਾਰ, ਉਹਨਾਂ ਦੇ ਆਸ਼ੀਰਵਾਦ ਸਮਾਜ ਸੇਵਾ ਕਰ ਰਹੇ ਹਾਂ। ਅੱਜ ਮਾਤਾ ਸੁਰਜੀਤ ਕੌਰ ਦੀ ਧਰਮ ਸੁਪਤਨੀ ਜੀ ਦੀ ਯਾਦ ਵਿੱਚ ਪਹਿਲੀ ਬਰਸੀ ਮਨਾਈ ਗਈ ਹੈ। ਇਸ ਮੌਕੇ ਮੈਂ ਆਈਆਂ ਸੰਗਤਾਂ ਦਾ ਜਿੱਥੇ ਧੰਨਵਾਦ ਕਰਦਾ ਵਾਂ, ਉਸ ਦੇ ਨਾਲ ਮੈਂ ਇਹ ਕਹਿਣਾ ਚਾਹੁੰਦਾ ਕਿ ਸਾਡੇ ਦੇਸ਼ ਨੂੰ, ਸਾਡੇ ਸਮਾਜ ਨੂੰ, ਉਹ ਸਾਡੇ ਨਹੀਂ ਸਾਰਿਆਂ ਦੇ ਇੱਕ ਆਦਰਸ਼ ਹੈਗੇ ਸਨ ਵੀਰ ਸਿੰਘ ਜੀ, ਜਿਨ੍ਹਾਂ ਨੂੰ ਪੰ- ਭਾਰਤ ਦੇ ਰਾਸ਼ਟਰਪਤੀ ਸ਼ੰਕਰ ਦਿਆਲ ਸ਼ਰਮਾ ਜੀ ਵੱਲੋਂ ਵੀ ਪਦਮ ਸ਼੍ਰੀ ਦਿੱਤਾ ਗਿਆ, ਸਨਮਾਨਿਤ ਕੀਤਾ ਗਿਆ। ਇਸ ਤੋਂ ਇਲਾਵਾ ਭਾਰਤ ਦੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਜੀ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਸੀ। ਗਿਆਨੀ ਜੈਲ ਸਿੰਘ ਦੇ ਨਿਕਟਵਰਤੀ ਸਾਥੀ ਸਨ। ਜਿਹਦੇ ਨਾਲ ਅੱਜ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਅਸੀਂ, ਉਹਨਾਂ ਦੇ ਦੋਹਤਰੇ ਪੋਤਰੇ ਸਾਰੇ ਇਕੱਠੇ ਹੋ ਕੇ ਅਸੀਂ ਇਹ ਮਨਾ ਰਹੇ ਹਾਂ। ਮੈਂ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇਹ ਕਹਿ ਸੇਧ ਦੇਣਾ ਚਾਹੁੰਦਾ ਕਿ ਜਿਵੇਂ ਅਸੀਂ ਮਾਪਿਆਂ ਦਾ ਦਿਨ ਮਨਾਉਂਦੇ ਹਾਂ, ਉਹਨਾਂ ਨੂੰ ਯਾਦ ਰੱਖਦੇ ਹਾਂ, ਅਤੇ ਉਹਨਾਂ ਨੂੰ ਵੀ ਚਾਹੀਦਾ ਕਿ ਅੱਜ ਉਹਨੇ ਆਪਣੇ ਮਾਪੇ ਜੋ ਅੱਜ ਵੇਖਦੇ ਹਾਂ ਕਿ ਔਰਫਨੇਜ ਕਿੰਨੇ ਕਾਫੀ ਖੁੱਲ੍ਹ ਗਏ ਨੇ, ਓਲਡ ਏਜ ਹੋਮ ਕਿੰਨੇ ਕਾਫੀ ਜ਼ਿਆਦਾ ਖੁੱਲ੍ਹ ਗਏ, ਜ਼ਿਆਦਾਤਰ ਪੰਜਾਬ 'ਚ ਖੁੱਲ੍ਹ ਗਏ ਨੇ। ਅਤੇ ਆਪਾਂ ਨੂੰ ਸਾਨੂੰ ਸਾਡੇ ਮਾਪਿਆਂ ਦੀ ਕਦਰ ਕਰਨੀ ਚਾਹੀਦੀ, ਜਿਨ੍ਹਾਂ ਨੇ ਸਾਨੂੰ ਪਾਲਿਆ ਪੋਸਿਆ ਤੱਕ ਪਹੁੰਚਾਇਆ ਵਾ। ਇਹ ਕਹਿੰਦਾ ਹੋਇਆ ਮੈਂ ਖਿਮਾ ਜਾਚਕ ਹਾਂ। ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।